ओ राम नाम के अक्षत भैया, राम नाम के अक्षत भैया, मैं बांटूंगा गली गली। ले लो रे कोई राम का प्यारा, शोर मचाऊं गली गली।
ले लो रे कोई राम का प्यारा, शोर मचाऊं गली गली।
ले लो रे कोई राम का प्यारा, शोर मचाऊं गली गली।
ਘਰ 'ਚ ਬਿਰਾਜਮਾਨ ਹੋ ਰਹੇ ਹੈ। 14 ਸਾਲ ਦਾ ਬਨਵਾਸ ਤਾਂ ਪਹਿਲਾਂ ਹੋਇਆ, ਤਾਂ ਹੁਣ 500 ਸਾਲ ਬਨਵਾਸ ਕੱਟ ਕੇ ਆ ਰਹੇ ਹੈ। ਵੀ ਇੱਕ ਤਾਂ 22 ਤਾਰੀਖ ਨੂੰ ਪੰਜ ਦੀਵੇ ਲਾਜ਼ਮੀ ਜਗਾਣੇ ਬੀਬੀ, ਲਾਜ਼ਮੀ ਪੰਜ ਦੀਵੇ। ਦੀਵਾਲੀ ਮਨਾਣੀ ਆਪਾਂ ਨੇ, ਠੀਕ ਹੈ ਜੀ। ਤੇ ਇਹ ਜੋ ਚਾਵਲ ਹੈ ਆਪਣੇ ਮੰਦਿਰ 'ਚ ਰੱਖ ਲੈਣੇ। ਪ੍ਰਭੂ ਰਾਮ ਜੀ ਕਹਿੰਦੇ ਹੈ ਵੀ ਤੁਹਾਨੂੰ 22 ਤਰੀਕ ਤੇ ਬਾਅਦ ਜਦ ਵੀ ਟਾਈਮ ਲੱਗਦਾ ਹੈ, 10 ਦਿਨ ਨੂੰ, 20 ਦਿਨ ਨੂੰ, ਮਹੀਨਾ, 15 ਦਿਨ, ਡੇਢ ਮਹੀਨਾ, 2 ਸਾਲ, 5 ਸਾਲ, ਵੀ ਉੱਥੇ ਜ਼ਰੂਰ ਦਰਸ਼ਨਾਂ ਵਾਸਤੇ ਆਣਾ। ਇਹ ਬੇਨਤੀ ਕਰਨਾ ਸੀ ਪ੍ਰਭੂ ਰਾਮ ਜੀ ਦੇ ਕੰਨੀ ਤੇ ਇਹ ਸਾਰੇ ਆਪਣੇ ਸ਼ਹਿਰ ਨਿਵਾਸੀਆਂ ਨੂੰ ਕਰਨੇ ਵਾਸਤੇ ਅਸੀਂ ਆਏ ਹਾਂ। ਔਰ ਆਉਣ ਵਾਲੀ 22 ਤਾਰੀਖ ਨੂੰ ਵੀ ਅਸੀਂ ਵੱਧ ਚੜ੍ਹ ਕੇ ਦੀਵਾਲੀ ਮਨਾਣੀ ਹੈ। 20 ਤਾਰੀਖ ਨੂੰ ਕੁਰਾਲੀ ਦੇ ਵਿੱਚ ਆਪਣਾ ਸ਼ੋਭਾ ਯਾਤਰਾ ਨਿਕਲਣੀ ਹੈ। 21 ਤਾਰੀਖ ਨੂੰ ਕ੍ਰਿਸ਼ਨਾ ਮੰਡੀ ਦੇ ਵਿੱਚ ਆਮ ਸਾਰੇ ਮੰਦਰਾਂ 'ਚ ਰਮਾਇਣ ਵੀ ਚੱਲਣੀ ਹੈ, ਜੋ ਵੀ ਹੋਣਾ ਹੈ। 21 ਨੂੰ ਤੇ ਆਪਣਾ 24 ਘੰਟੇ ਜਿਹੜਾ ਯੱਗ ਚੱਲਣਾ ਹੈ, ਅਖੰਡ ਯੱਗ, 21 ਤੇ ਲੈ ਕੇ 22 ਤੱਕ, ਉਹ ਕ੍ਰਿਸ਼ਨਾ ਮੰਡੀ ਚੱਲੂਗਾ। 22 ਤਰੀਕ ਨੂੰ ਕ੍ਰਿਸ਼ਨਾ ਮੰਡੀ 'ਚ ਰਮਾਇਣ ਦੀ ਮਤਲਬ ਸਮਾਪਤੀ ਹੋ ਕੇ ਪੂਰਾ ਉੱਥੇ ਲੰਗਰ ਭੰਡਾਰਾ ਚਲੇ ਜਾਊਗਾ ਪ੍ਰਭੂ ਰਾਮ ਜੀ ਦੀ ਕਿਰਪਾ ਨਾਲ। ਆ ਲਓ ਭੈਣ ਜੀ। ਜੈ ਸ਼੍ਰੀ ਰਾਮ। ਜੈ
ਸ਼੍ਰੀ ਰਾਮ। ਇਹ ਰਾਣਾ ਜੀ, ਇਹ ਫਿਰ ਜਿਹੜਾ ਅਭਿਆਨ ਇਹ ਕਦ ਤੱਕ ਚੱਲਦਾ ਰਹੂਗਾ ਜੀ?
ਇਹ 15 ਤੱਕ ਚੱਲਣਾ ਜੀ, 1 ਤੋਂ ਲੈ ਕੇ 15 ਤੱਕ ਜੀ। ਪਹਿਲਾਂ ਅਸੀਂ 17 ਵਾਰਡ ਤੇ, ਫਿਰ ਅਸੀਂ ਤਿੰਨ ਵਾਰਡ ਜਾ ਕੇ ਆਏ, ਦੋ ਆਏ, ਅੱਜ ਅਸੀਂ 16 ਚ ਭੈਣ ਜੀ ਆਪਣਾ ਭਾਈ ਸਾਹਿਬ ਬੈਠੇ ਹੈ, ਸੁਰਿੰਦਰ ਕੌਰ ਜੀ, ਟੀਨਾ ਭੈਣ ਜੀ, ਇਹਨਾਂ ਦੇ ਸਹਿਯੋਗ ਨਾਲ ਅਸੀਂ ਇਹਨਾਂ ਦੇ ਵਾਰਡ ਦੇ ਵਿੱਚ ਇੱਥੇ ਇਹਨਾਂ ਦੇ ਮਤਲਬ ਆਪਣੇ ਭਾਈਚਾਰੇ ਦਾ ਦਰਸ਼ਨ ਕਰਨੇ ਵਾਸਤੇ ਵੀ ਅਸੀਂ ਪਹੁੰਚੇ।
ਇਹ ਰਾਣਾ ਜੀ, ਕਿਆ ਜੀ ਫਿਰ ਇਹ ਤੁਸੀਂ ਸਾਰੇ ਸ਼ਹਿਰ 'ਚ ਇਹ ਇਕੱਲਾ ਇਕੱਲਾ ਘਰ ਕਵਰ ਕਰੋਗੇ?
ਜੀ ਜੀ, ਕੱਲੇ ਕੱਲੇ ਘਰ, ਸਾਰੇ ਆਪਣੇ ਭਾਈਆਂ ਦੇ, ਸਭ ਦੇ ਘਰਾਂ, ਕੱਲੇ ਕੱਲੇ ਘਰ ਪ੍ਰਭੂ ਰਾਮ ਜੀ ਦੇ ਦੂਤ ਬਣ ਕੇ ਅਸੀਂ ਜਾਵਾਂਗੇ ਔਰ ਇਹ ਸੰਦੇਸ਼ਾ ਘਰ ਘਰ ਪਹੁੰਚਾਵਾਂਗੇ।
ਠੀਕ ਹੈ ਜੀ, ਇਹ ਵਾਰਡ ਵਾਈਜ਼ ਚੱਲ ਰਿਹਾ ਹੈ?
ਹਾਂਜੀ, ਵਾਰਡ ਵਾਈਜ਼ ਚੱਲ ਰਿਹਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਆਓ ਜੀ।
ਜੈ ਸ਼੍ਰੀ ਰਾਮ।
ਸਾਰੇ ਹੀ ਬੋਲੋ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਬੋਲੋ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਬੋਲੋ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਬੋਲੋ, ਜੈ ਸ਼੍ਰੀ
बोल सियावर रामचंद्र की जय।
ਜੈ।
ਸਾਨੂੰ ਦੀਵਾਲੀ ਦੀ ਤਰ੍ਹਾਂ ਇਸ ਪਰਵ ਨੂੰ ਸੈਲੀਬ੍ਰੇਟ ਕਰਨ ਦਾ ਮੌਕਾ ਮਿਲਿਆ। ਸਾਰੇ ਸਨਾਤਨ ਧਰਮ ਨੂੰ ਮੰਨਣ ਵਾਲੇ ਪੂਰੇ ਹਿੰਦੁਸਤਾਨ ਦੇ ਲੋਕ ਅੱਜ ਬਹੁਤ ਖੁਸ਼ੀ ਮਹਿਸੂਸ ਕਰ ਰਹੇ ਕਿ 500 ਸਾਲ ਤੋਂ ਬਾਅਦ ਸਾਡੀ ਜਨਰੇਸ਼ਨ ਅੱਜ ਸ਼੍ਰੀ ਰਾਮ ਮੰਦਿਰ ਨੂੰ ਬਣਦੇ ਹੋਏ ਦੇਖ ਰਹੀ ਹੈ। ਇਸ ਰਾਮ ਮੰਦਿਰ ਨੂੰ ਬਣਾਉਣ ਦੇ ਲਈ ਬਹੁਤ ਸਾਧੂ ਸੰਤਾਂ ਨੇ ਕੁਰਬਾਨੀਆਂ ਦਿੱਤੀਆਂ ਅਤੇ ਕਈ ਘਰਾਂ ਦੇ ਚਿਰਾਗ ਸ਼ਹੀਦ ਹੋ ਗਏ। ਇਸ ਲਈ ਸਾਰੇ ਲੋਕਾਂ ਨੂੰ ਬੇਨਤੀ ਹੈ ਕਿ ਇਸ 22 ਜਨਵਰੀ ਨੂੰ ਬਹੁਤ ਧੂਮ ਧਾਮ ਦੇ ਨਾਲ ਇਸ ਪਰਵ ਨੂੰ ਮਨਾਇਆ ਜਾਵੇ ਅਤੇ ਦੀਵਾਲੀ ਦੀ ਤਰ੍ਹਾਂ ਹੀ ਲੜੀਆਂ ਲਗਾ ਕੇ, ਦੀਪਮਾਲਾ ਕਰਕੇ ਭਗਵਾਨ ਸ਼੍ਰੀ ਰਾਮ ਜੀ ਦੇ ਮੰਦਿਰ ਦੇ, ਅਯੋਧਿਆ ਜੀ ਦੇ ਦਰਸ਼ਨ ਕਰੀਏ ਅਤੇ ਉਸ ਦਿਨ LED ਤੇ ਇਕੱਠੇ ਬੈਠ ਕੇ ਮੰਦਿਰ ਦੇ ਵਿੱਚ ਉਸ ਪਰਵ ਦਾ ਆਨੰਦ ਲਈਏ, ਜਿਸ ਸਮੇਂ ਭਗਵਾਨ ਸ਼੍ਰੀ ਰਾਮ ਜੀ ਦਾ ਰਾਜਿਆਭਿਸ਼ੇਕ ਅਤੇ ਉਹਨਾਂ ਦਾ ਗ੍ਰਹਿ ਪ੍ਰਵੇਸ਼ ਹੋਣ ਜਾ ਰਿਹਾ ਹੈ। ਬੋਲੋ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
बोलिए सियापति रामचंद्र महाराज की। बोलो श्री राम जय राम जय जय राम। बोलो श्री राम जय राम जय जय राम। बोलो श्री राम जय राम जय जय राम। बोलो श्री राम जय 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 राम। बोलो श्री राम जय राम जय जय। श्री राम जय राम जय जय राम। बोलो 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 श्री राम। राम आउणगे, ओ राम आउणगे। मेरे अयोध्या दे भाग अज जाग जाएंगे, राम आएंगे। अयोध्या दे भाग अज जाग जाएंगे, राम आएंगे। ओ मेरे राम आएंगे, मेरे राम आएंगे, मेरे राम आएंगे, मेरे राम आएंगे। भाग अज जाग जाएंगे, राम आएंगे।
मेरे झोपड़ी के भाग अज जाग जाएंगे, राम आएंगे। बोल सियापति रामचंद्र की। ਸਾਰੇ ਵੀ।
ਨੌਜਵਾਨ ਵੀਰੋ, ਸਾਥੀਓ, 12 ਵਾਰਡ ਦੇ ਮੇਰੇ ਵਸਿੰਦੇ ਭੈਣੋ ਤੇ ਭਰਾਵੋ, ਅੱਜ ਅਸੀਂ ਪ੍ਰਭੂ ਰਾਮ ਜੀ ਦੇ ਦੂਤ ਬਣ ਕੇ ਘਰ ਘਰ ਦੇ ਵਿੱਚ ਪ੍ਰਭੂ ਰਾਮ ਜੀ ਦੇ ਜੋ ਅਕਸ਼ ਅਯੋਧਿਆ 'ਚ ਤੇ ਆਏ ਹੈ, ਉਹਨੂੰ ਪਹੁੰਚਾਉਣ ਵਾਸਤੇ ਸਾਡੇ ਮਹਿਲਾ ਵਿੰਗ ਦੇ ਪ੍ਰਧਾਨ ਕੁਲਵੰਤ ਕੌਰ ਜੀ, ਨਾਲ ਰਕੇਸ਼ ਅਗਰਵਾਲ ਜੀ, ਦਲੀਪ ਜੀ, ਹੋਰ ਮੇਰੇ 12 ਵਾਰਡ ਦੇ ਸਾਰੇ ਨੌਜਵਾਨ ਵੀਰੋ, ਭਰਾਵੋ, ਆਉਣ ਵਾਲੀ 20 ਤਾਰੀਖ ਨੂੰ ਪ੍ਰਭੂ ਰਾਮ ਜੀ ਦੀ ਜੋ ਅਯੋਧਿਆ ਦੇ ਵਿੱਚ ਮੂਰਤੀ ਸਥਾਪਨਾ ਹੋਣ ਜਾ ਰਹੀ ਹੈ, ਉਹਦੇ ਪ੍ਰਤੀ ਕੁਰਾਲੀ ਵਾਸੀਆਂ ਨੇ ਸ਼ੋਭਾ ਯਾਤਰਾ ਕੱਢਣ ਦੀ ਪ੍ਰੋਗਰਾਮ ਬਣਾਇਆ ਹੈ। 20 ਤਾਰੀਖ ਨੂੰ ਸਵੇਰੇ ਬਾਬਾ ਧਨਾਗੀਰ ਜੀ ਮਹਾਰਾਜ ਝੰਡੇ ਦੀ ਰਸਮ ਪੂਰੀ ਕਰਨਗੇ। ਉਸ ਤੋਂ ਬਾਅਦ ਸ਼ੋਭਾ ਯਾਤਰਾ ਆਰੰਭ ਕਰੀ ਜਾਵੇਗੀ। ਕ੍ਰਿਸ਼ਨਾ ਮੰਡੀ ਤੇ ਹੋ ਕੇ ਸਾਰੇ ਸ਼ਹਿਰ ਨੂੰ ਘੁੰਮਦੇ ਹੋਏ ਵਾਪਸੀ ਕ੍ਰਿਸ਼ਨਾ ਮੰਡੀ ਦੇ ਵਿੱਚ ਹੀ ਆ ਕੇ ਉਹ ਸ਼ੋਭਾ ਯਾਤਰਾ ਸਮਾਪਤ ਹੋਵੇਗੀ ਤੇ ਉਸ ਤੋਂ ਬਾਅਦ ਲੰਗਰ ਵੀ ਨਾਲ ਚੱਲਣਗਾ। 21 ਤਾਰੀਖ ਨੂੰ ਜੋ ਕਿ ਕ੍ਰਿਸ਼ਨਾ ਮੰਡੀ ਦੇ ਵਿੱਚ ਮੰਦਿਰ ਦੇ ਵਿੱਚ ਰਮਾਇਣ ਆਰੰਭ ਕਰੀ ਜਾਊਗੀ, ਉਹਦਾ ਭੋਗ 22 ਤਾਰੀਖ ਨੂੰ 11 ਵਜੇ ਕ੍ਰਿਸ਼ਨਾ ਮੰਡੀ ਮੰਦਿਰ ਦੇ ਵਿੱਚ ਪਾਇਆ ਜਾਊਗਾ। 21 ਤਾਰੀਖ ਨੂੰ ਹੀ ਕ੍ਰਿਸ਼ਨਾ ਮੰਡੀ ਮੰਦਿਰ ਤੇ ਸ਼ਹਿਰ ਵਾਸੀਆਂ ਵੱਲੋਂ ਜਿਹੜਾ ਵੀ ਹਵਨ 24 ਘੰਟੇ ਲਗਾਤਾਰ ਚੱਲੂਗਾ, 21 ਤਾਰੀਖ ਤੇ ਲੈ ਕੇ 22 ਤਾਰੀਖ ਤੱਕ ਹਵਨ ਦਾ ਵੀ ਪ੍ਰੋਗਰਾਮ ਉੱਥੇ ਕਰਿਆ ਜਾਊਗਾ। ਮੈਂ ਆਪਣੇ 12 ਵਾਰਡ ਦੇ ਸਾਰੇ ਭੈਣਾਂ ਭਰਾਵਾਂ ਨੂੰ ਬੇਨਤੀ ਕਰਦਾ ਹਾਂ ਵੀ ਜੇ ਵੀ ਕਿਸੇ ਭਾਈ ਨੇ ਹਵਨ ਦੇ ਵਿੱਚ ਆਹੁਤੀ ਪਾਣੀ ਹੈ, 21 ਤਾਰੀਖ ਨੂੰ 11 ਵਜੇ ਤੋਂ ਲੈ ਕੇ 22 ਤਾਰੀਖ ਨੂੰ 10 ਵਜੇ ਤੱਕ ਕੋਈ ਵੀ ਬੰਦਾ ਆ ਕੇ ਉਸ ਹਵਨ 'ਚ ਆਹੁਤੀ ਪਾ ਸਕਦਾ ਹੈ। 22 ਤਾਰੀਖ ਨੂੰ ਰਮਾਇਣ ਦਾ ਭੋਗ ਪਾਇਆ ਜਾਊਗਾ ਤੇ 22 ਤਾਰੀਖ ਨੂੰ ਲੰਗਰ ਵੀ ਲੱਗਿਆ, ਅਟੁੱਟ ਲੰਗਰ ਵਰਤਾਇਆ ਜਾਊਗਾ। ਤੇ 22 ਤਾਰੀਖ ਨੂੰ ਬਹੁਤ ਹੀ ਸੂਝਵਾਨ ਕਲਾਕਾਰ ਜਿਹੜੇ ਕਿ ਪ੍ਰਭੂ ਰਾਮ ਜੀ ਦੇ ਭਜਨ ਗਾਣਗੇ, ਉਹਨਾਂ ਦਾ ਵੀ ਪ੍ਰੋਗਰਾਮ ਕ੍ਰਿਸ਼ਨਾ ਮੰਡੀ 'ਚ ਰੱਖਿਆ ਗਿਆ ਹੈ। ਮੇਰੇ ਭੈਣੋ ਤੇ ਭਰਾਵੋ, ਆਪਾਂ ਨੇ 22 ਤਾਰੀਖ ਨੂੰ ਹਰ ਇੱਕ ਘਰ ਦੇ ਵਿੱਚ ਪੰਜ ਪੰਜ ਦੀਵੇ ਜਗਾ ਕੇ ਇੱਕ ਇੱਕ ਦੀਵਾਲੀ ਮਨਾਣੀ ਹੈ। ਜਦੋਂ ਕਿ ਪ੍ਰਭੂ ਨੂੰ ਮਾਤਾ ਕੈਕਈ ਨੇ 12 ਸਾਲ ਦਾ ਬਨਵਾਸ ਦਿਆ ਸੀ, ਤਾਂ ਹੁਣ ਸਾਡੇ ਪ੍ਰਭੂ 500 ਸਾਲ ਬਾਅਦ ਆਪਣੇ ਘਰ ਦੇ ਵਿੱਚ ਆ ਰਹੇ ਹੈ। ਉਹਨਾਂ ਦੀ ਖੁਸ਼ੀ ਦੇ ਵਿੱਚ ਸਭ ਨੇ ਸ਼ਾਮਲ ਹੋ ਕੇ ਆਪਣੇ ਘਰ ਦੇ ਵਿੱਚ ਪੰਜ ਪੰਜ ਦੀਵੇ ਜਗਾ ਕੇ, ਆਪਣੇ ਘਰ ਦੇ ਉੱਪਰ ਲੜੀਆਂ ਬਿਜਲੀ ਜਾਂ ਦੀਵਾਲੀ ਮੰਗਣਾ ਸਜਾ ਕੇ ਪ੍ਰਭੂ ਰਾਮ ਜੀ ਦਾ ਸਵਾਗਤ ਕਰਨਾ ਹੈ। ਅਸੀਂ ਬੇਨਤੀ ਕਰਦੇ ਹਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਵੀ ਆਉਣ ਵਾਲੀ 22 ਜਨਵਰੀ ਨੂੰ ਪੰਜ ਪੰਜ ਦੀਵੇ ਜਗਾ ਕੇ ਪ੍ਰਭੂ ਰਾਮ ਜੀ ਦੀ ਜੋ ਘਰ ਵਾਪਸੀ ਹੋ ਰਹੀ ਹੈ, ਉਹ 'ਚ ਸ਼ਾਮਲ ਹੋਈਏ। ਅਗਲਾ ਪ੍ਰੋਗਰਾਮ ਸਾਡੇ ਰਕੇਸ਼ ਅਗਰਵਾਲ ਜੀ ਦੱਸਣਗੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ। ਜਿਸ ਤਰ੍ਹਾਂ ਕਿ ਰਾਣਾ ਜੀ ਨੇ ਦੱਸਿਆ ਕਿ 22 ਜਨਵਰੀ ਨੂੰ ਬਹੁਤ ਹੀ ਧੂਮ-ਧਾਮ ਦੇ ਨਾਲ ਪ੍ਰਭੂ ਸ਼੍ਰੀ ਰਾਮ ਜੀ ਦਾ ਘਰ ਵਾਪਸੀ ਹੋ ਰਹੀ ਹੈ। 500 ਸਾਲਾਂ ਦੇ ਲੰਬੇ ਸੰਘਰਸ਼ ਤੋਂ ਬਾਅਦ ਉਹਨਾਂ ਨੂੰ ਉਹਨਾਂ ਦੇ ਭਵਯ ਮੰਦਿਰ ਦੇ ਵਿੱਚ ਬਿਰਾਜਮਾਨ ਕੀਤਾ ਜਾ ਰਿਹਾ ਹੈ। ਬਹੁਤ ਸ਼ਹੀਦੀਆਂ ਤੋਂ, ਬਹੁਤ ਸੰਘਰਸ਼ ਤੋਂ ਬਾਅਦ ਇਹ ਦਿਨ ਅੱਜ ਸਾਡੀ ਪੀੜ੍ਹੀ ਦੇਖ ਰਹੀ ਹੈ। ਸਾਡੀ ਕਈ ਪੀੜ੍ਹੀਆਂ, ਪਿਛਲੀ 25-30 ਪੀੜ੍ਹੀਆਂ ਤਾਂ ਸੰਘਰਸ਼ ਦੇ ਵਿੱਚ ਹੀ ਨਿਕਲ ਗਈਆਂ, ਜਿਨ੍ਹਾਂ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਸ਼ਹਾਦਤਾਂ ਦਿੱਤੀਆਂ ਤੇ ਸਾਧੂ ਸੰਤਾਂ ਨੇ ਇਸ ਦੇ ਮੁਹਿੰਮ ਦੇ ਲਈ ਬਹੁਤ ਬੜੇ ਬੜੇ ਜਲਸੇ, ਜਲੂਸ ਤੇ ਸੰਘਰਸ਼ ਕੀਤੇ ਨੇ। ਸੋ ਤੁਸੀਂ ਸਾਰੇ ਹੀ ਮੁਹੱਲਾ ਵਾਸੀ, 12 ਨੰਬਰ ਵਾਰਡ ਦੇ ਬੀਬੀਆਂ ਭੈਣਾਂ ਤੇ ਸਾਰੇ ਭਰਾ ਰਲ ਮਿਲ ਕੇ 22 ਜਨਵਰੀ ਨੂੰ ਇਸ ਦੀਪਮਾਲਾ ਨੂੰ ਬਹੁਤ ਹੀ ਉਤਸ਼ਾਹਪੂਰਵਕ ਮਨਾਉਣਾ ਤੇ ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਹੈ। ਤੇ ਤੁਹਾਨੂੰ ਜਦੋਂ ਵੀ ਕਦੇ ਮੌਕਾ ਮਿਲੇ ਜ਼ਿੰਦਗੀ ਦੇ ਵਿੱਚ, ਅਯੋਧਿਆ ਜਾ ਕੇ ਉੱਥੇ ਪ੍ਰਭੂ ਸ਼੍ਰੀ ਰਾਮ ਜੀ ਦੇ ਮੰਦਿਰ ਦੇ ਦਰਸ਼ਨ ਜ਼ਰੂਰ ਕਰਨੇ ਹੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
बोलिए सियापति रामचंद्र महाराज की जय।